ਬਾਪੂ ਰਾਮ ਕ੍ਰਿਸ਼ਨ ਸਿੰਘ ਜੀ ਅੱਜ ਆਪਣੇ ਅੰਤਮ ਸਫ਼ਰ ਦੀ ਤਿਆਰੀ 'ਚ ਨੇ। ਦੇਖੋ, ਇਨਸਾਨ ਦੇ ਹੱਥ ਵਿੱਚ ਕੁਝ ਨਹੀਂ। ਆਪਾਂ ਅਕਸਰ ਗੱਲ ਕਰਦੇ ਹਾਂ, ਕਿਸੇ ਦੀ ਮੌਤ ਹੋ ਜਾਂਦੀ ਹੈ, ਕਿਸੇ ਦੇ ਐਕਸੀਡੈਂਟ ਹੋ ਜਾਂਦਾ, ਕਿਸੇ ਨੂੰ ਕਿੱਦਾਂ ਬਿਮਾਰ ਹੋ ਜਾਂਦਾ ਕੋਈ ਵੀ, ਇਨਸਾਨ ਆਪਣੇ ਆਪ ਉੱਥੇ ਚੱਲ ਕੇ ਜਾਂਦਾ ਜਿੱਥੇ ਤੱਕ ਜਿੱਥੇ ਉਹਦਾ ਆਖਰੀ ਸਮਾਂ ਨਿਯਤ ਕੀਤਾ। ਮੈਡੀਕਲ ਸਟਾਫ ਨੇ ਜਦੋਂ ਬਾਪੂ ਜੀ ਨੂੰ ਚੈੱਕ ਕੀਤਾ, ਬਾਪੂ ਜੀ ਦਾ ਪਿੰਡਾ ਤਪਦਾ ਸੀ। ਜਦੋਂ ਟੈਂਪਰੇਚਰ ਚੈੱਕ ਕੀਤਾ ਤਾਂ ਇੱਕ ਸੌ ਸੱਤ ਬੁਖਾਰ ਸੀ ਬਾਪੂ। ਮੈਂ ਆਪਣੀ ਲਾਈਫ 'ਚ ਪਹਿਲੀ ਵਾਰ ਸੁਣਿਆ ਇੰਨਾ ਬੁਖਾਰ। ਜਪੋ ਸਤਨਾਮ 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 ਜੀ। ਜਪੋ ਸਤਨਾਮ ਸਤਨਾਮ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਰਾਮ ਕ੍ਰਿਸ਼ਨ ਸਿੰਘ ਜੀ ਤੇ ਸਨ ਆਫ ਇੰਦਰ ਸਿੰਘ ਅੱਜ ਆਪਣੇ ਅੰਤਮ ਸਫ਼ਰ ਦੀ ਤਿਆਰੀ 'ਚ ਨੇ। ਇਸ ਦੁਨੀਆ ਤੇ ਆਉਣਾ ਤੇ ਜਾਣਾ ਇਹ ਸੱਚ ਆ ਤੇ ਸਾਡੇ ਹੱਥ ਨਹੀਂ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਦੇ ਮਹਾਂਵਾਕ ਅਨੁਸਾਰ ਅੱਜ ਬਾਪੂ ਜੀ ਵੀ ਆਪਣੇ ਇਸ ਜੀਵਨ ਦੇ ਵਿੱਚ ਸਵਾਸਾਂ ਰੂਪੀ ਜਿਹੜੀ ਪੂੰਜੀ ਬਖਸ਼ੀ ਸੀ ਮਹਾਰਾਜ ਨੇ, ਉਹਨੂੰ ਪੂਰੀ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਬਾਪੂ ਰਾਮ ਕ੍ਰਿਸ਼ਨ ਸਿੰਘ ਜੀ ਆਪਣੇ ਜੀਵਨ ਦੇ ਵਿੱਚ ਕਿੱਥੇ ਰਹੇ, ਕਿਵੇਂ ਰਹੇ, ਕਿਹੜੇ ਹਾਲਾਤਾਂ 'ਚ ਰਹੇ, ਕਿੱਥੇ ਛੋਟੇ ਛੋਟੇ ਹੁੰਦਿਆਂ ਨੇ ਆਪਣਾ ਬਚਪਨ ਬਤੀਤ ਕੀਤਾ, ਕਿੱਥੇ ਜਾਪਾਨੀ ਦਾ ਪਹਿਰ, ਕਿੱਥੇ ਆਪਣੇ ਜੀਵਨ ਦਾ ਵੱਡਾ ਹਿੱਸਾ ਲੋਕਾਂ ਦੇ ਘਰਾਂ 'ਚ ਸੀਰੀ ਰਲ ਕੇ ਕੰਮ ਕਰਕੇ ਖੇਤੀਬਾੜੀ ਦੇ ਕੰਮਾਂ 'ਚ ਕੱਢਿਆ ਤੇ ਅਖੀਰਲੇ ਚਾਰ ਸਾਲ ਰਾਏਕੋਟ ਬ੍ਰਿਧ ਆਸ਼ਰਮ ਦੇ ਵਿੱਚ ਕੱਢੇ ਤੇ ਅਖੀਰਲੇ ਚਾਰ ਪਹਿਰ supneya da ghar ਵਿੱਚ ਕੱਢੇ। ਦੇਖੋ, ਇਨਸਾਨ ਦੇ ਹੱਥ ਵਿੱਚ ਕੁਝ ਨਹੀਂ। ਆਪਾਂ ਅਕਸਰ ਗੱਲ ਕਰਦੇ ਹਾਂ, ਕਿਸੇ ਦੀ ਮੌਤ ਹੋ ਜਾਂਦੀ ਹੈ, ਕਿਸੇ ਦੇ ਐਕਸੀਡੈਂਟ ਹੋ ਜਾਂਦਾ, ਕਿਸੇ ਨੂੰ ਕਿੱਦਾਂ ਬਿਮਾਰ ਹੋ ਜਾਂਦਾ ਕੋਈ ਵੀ, ਇਨਸਾਨ ਆਪਣੇ ਆਪ ਉੱਥੇ ਚੱਲ ਕੇ ਜਾਂਦਾ ਜਿੱਥੇ ਤੱਕ ਜਿੱਥੇ ਉਹਦਾ ਆਖਰੀ ਸਮਾਂ ਨਿਯਤ ਕੀਤਾ ਹੁੰਦਾ ਕਰ।
ਨਹੀਂ ਤੇ ਬਾਪੂ ਜੀ ਹੁਣ ਪਿਛਲੇ ਚਾਰ ਸਾਲਾਂ ਤੋਂ ਬ੍ਰਿਧ ਆਸ਼ਰਮ ਰਾਏਕੋਟ 'ਚ ਰਹਿ ਰਹੇ ਸੀ। ਅੱਜ ਤੋਂ ਚਾਰ ਸਾਲ ਪਹਿਲਾਂ ਕੋਈ ਸਰਦਾਰ ਸੀ ਜ਼ਿਮੀਂਦਾਰ ਭਰਾ ਰਾਏਕੋਟ ਸ਼ਹਿਰ ਦੇ ਇਲਾਕੇ ਦੇ, ਉਹਨਾਂ ਦੇ ਘਰੇ ਪੰਦਰਾਂ ਵੀਹ ਸਾਲਾਂ ਤੋਂ ਬਾਪੂ ਸੀਰੀ ਰਲਦਾ ਸੀ ਤੇ ਉਹ ਬ੍ਰਿਧ ਆਸ਼ਰਮ 'ਚ ਛੱਡ ਗਏ ਸੀ। ਭੈਣ ਰਵੀ ਦੇਵਗਨ ਭੈਣ ਇਹ ਆਸ਼ਰਮ ਚਲਾਉਂਦੇ ਨੇ ਰਾਏਕੋਟ, ਤੇ ਨਾਲ ਚੰਗਣਾ ਸਾਹਿਬ ਸਾਡੇ ਢਾਡੀ ਸਿੰਘ ਨੇ, ਪੰਜਾਬ ਦੇ ਸਰਮੌਰ ਢਾਡੀ ਸਿੰਘ ਨੇ, ਇਹ ਵੀ ਮੈਂਬਰ ਨੇ ਉਸ ਸੰਸਥਾ ਦੇ। ਤੇ ਇਹਨਾਂ ਨੂੰ ਸੇਵਾਵਾਂ ਮਿਲੀਆਂ ਬਾਪੂ ਜੀ ਦੀਆਂ, ਬਾਪੂ ਰਾਮ ਕ੍ਰਿਸ਼ਨ ਸਿੰਘ ਜੀ ਦੀਆਂ। ਤੇ ਬਾਪੂ ਜੀ ਪਿਛਲੇ ਚਾਰ ਸਾਲਾਂ 'ਚ ਕਈ ਵਾਰ ਅੱਗੇ ਵੀ ਜਾਂਦੇ ਸੀ ਆਪਣੇ ਰਿਸ਼ਤੇਦਾਰੀ 'ਚ ਮਿਲਣ ਗਿਲਣ ਕਿਸੇ ਨੂੰ। ਤੇ ਇਸੇ ਤਰ੍ਹਾਂ ਹੀ ਪਰਸੋਂ ਵੀ ਬਾਪੂ ਜੀ ਨੇ ਭੈਣ ਨੂੰ ਕਿਹਾ ਵੀ ਮੈਂ ਨਾਲੇ ਤਾਂ ਵੋਟ ਪਾ ਕੇ ਆਉਣੀ ਆ, ਨਾਲੇ ਮੈਂ ਆਪਦੀ ਭਤੀਜੀ ਨੂੰ ਮਿਲ ਕੇ ਆਉਣਾ ਵਾ। ਭੈਣ ਨੇ ਸਮਝਾਇਆ ਵੀ ਬਾਪੂ ਗਰਮੀ ਬਹੁਤ ਜ਼ਿਆਦਾ, ਵੀ ਐਤਕੀ ਰਿਕਾਰਡ ਤੋੜੀ ਜਾਂਦੀ ਹੈ ਗਰਮੀ, ਵੀ ਰਹਿਣ ਦੇ, ਤੇਰੀ ਉਮਰ ਵੀ ਜ਼ਿਆਦਾ ਵਾ, ਬਿਮਾਰ ਨਾ ਹੋ ਜੀ। ਪਰ ਹੋਣੀ ਕਿੱਥੇ ਟਲਦੀ ਆ, ਜਿੱਦ ਕਰਕੇ ਬਾਪੂ ਕਹਿੰਦਾ ਨਹੀਂ ਮੈਂ ਮੁੜ ਆਉਂਗਾ, ਕੋਈ ਨਾ ਮੈਨੂੰ ਜਾਣ ਦੇ ਭਾਈ, ਰੋਕ ਨਾ। ਰਾਏਕੋਟ ਬ੍ਰਿਧ ਆਸ਼ਰਮ ਤੋਂ ਦੋ ਢਾਈ ਕਿਲੋਮੀਟਰ ਦੂਰ ਰਾਏਕੋਟ ਬੱਸ ਅੱਡਾ ਵਾ, ਉੱਥੇ ਆ ਕੇ ਕੀ ਹੋਇਆ, ਇਹੋ ਜਿਹਾ ਕਿਹੜਾ ਭਾਣਾ ਵਰਤਿਆ, ਇੰਨਾ ਕਿਵੇਂ ਬੁਖਾਰ ਚੜ੍ਹ ਗਿਆ ਜਾਂ ਇੰਨਾ ਕਿਵੇਂ ਬਿਮਾਰ ਹੋ ਗਿਆ ਬਾਪੂ, ਇਹ ਰੱਬ ਹੀ ਜਾਣਦਾ। ਤੇ ਉੱਥੇ ਬਾਪੂ ਜੀ ਬੱਸ ਅੱਡੇ ਦੇ ਉੱਤੇ ਕੁਰਸੀ ਜਿਹੜੇ ਬੈਂਚ ਲੱਗੇ ਹੁੰਦੇ ਉਹਦੇ ਤੇ ਪਏ ਸੀ ਤੇ ਇਦਾਂ ਲਟਕ ਰਹੇ ਸੀ। ਤੇ ਉੱਥੋਂ ਦੀ ਭੈਣ ਹਰਮਨ ਜੀ ਨੇ ਦੇਖਿਆ ਬਾਪੂ ਜੀ ਨੂੰ, ਉਹਨੇ ਦੂਸਰੇ ਲੋਕਾਂ ਤੋਂ ਹੈਲਪ ਮੰਗੀ ਤੇ ਨਾਲ ਹੀ ਦੂਜੀ ਭੈਣ ਵੀ ਕਹਿੰਦੀ ਮੈਂ ਵੀ ਉੱਥੇ ਹੀ ਆਉਣੀ ਆ, ਜਾਂਦੀ ਆ, ਵੀ ਚੱਲ ਮੈਂ ਤੇਰੇ ਨਾਲ ਚੱਲਦੀ। ਉੱਥੋਂ ਲੋਕਾਂ ਨੂੰ ਬੇਨਤੀ ਕੀਤੀ ਵੀ ਕੋਈ ਗੱਡੀ ਲੈ ਆਓ। ਪਹਿਲਾਂ ਤਾਂ ਕੋਈ ਗੱਡੀ ਲਈ ਵੀ ਐਗਰੀ ਨਹੀਂ ਹੋਇਆ। ਇੱਕ ਸਰਦਾਰ ਭਰਾ ਆਪਣੇ ਕਿਸੇ ਰਿਸ਼ਤੇਦਾਰ ਨੂੰ ਛੱਡਣ ਆਇਆ ਸੀ, ਉਹਨੇ ਫਟਾਫਟ ਗੱਡੀ ਮੂਹਰੇ ਕਰਤੀ ਤੇ ਉਹਨਾਂ ਨੇ ਬਾਪੂ ਨੂੰ ਗੱਡੀ 'ਚ ਪਾਇਆ। ਮੈਡੀਕਲ ਸਟਾਫ ਨੇ ਜਦੋਂ ਬਾਪੂ ਜੀ ਨੂੰ ਚੈੱਕ ਕੀਤਾ, ਬਾਪੂ ਜੀ ਦਾ ਪਿੰਡਾ ਤਪਦਾ ਸੀ। ਜਦੋਂ ਟੈਂਪਰੇਚਰ ਚੈੱਕ ਕੀਤਾ ਤਾਂ ਇੱਕ ਸੌ ਸੱਤ ਬੁਖਾਰ ਸੀ ਬਾਪੂ ਜੀ। ਮੈਂ ਆਪਣੀ ਲਾਈਫ 'ਚ ਪਹਿਲੀ ਵਾਰ ਸੁਣਿਆ ਇੰਨਾ ਬੁਖਾਰ। ਤੇ ਇੰਨੇ ਟੈਂਪਰੇਚਰ ਦੇ ਵਿੱਚ ਦਿਮਾਗ ਦੀਆਂ ਬਹੁਤ ਸਾਰੀਆਂ ਕੋਸ਼ਿਕਾਵਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਬੜੀਆਂ ਨਰਮ ਮੁਲਾਇਮ ਹੁੰਦੀਆਂ, ਉਹ ਖਤਮ ਹੋ ਜਾਂਦੀਆਂ ਡਾਕਟਰ ਕਹਿੰਦੇ। ਚਲੋ ਫਟਾਫਟ ਆਈਸੀਯੂ 'ਚ ਲੈ ਗਏ, ਵੈਂਟੀਲੇਟਰ ਤੇ ਕਰਤਾ ਬਾਪੂ ਜੀ ਨੂੰ। ਬਾਪੂ ਜੀ ਥੋੜਾ ਹੋਸ਼ 'ਚ ਆ ਗਏ, ਪਰ ਬੋਲਣ ਯੋਗ ਨਹੀਂ ਰਹੇ ਸੀ ਕਿਉਂਕਿ ਮੂੰਹ 'ਚ ਪਾਈਪਾਂ ਲੱਗ ਗਈਆਂ ਸੀ। ਤੇ ਬਾਪੂ ਜੀ ਦਾ ਅਸੀਂ ਪਰਸ ਚੈੱਕ ਕੀਤਾ, ਉਹਦੇ ਵਿੱਚੋਂ ਕੁਝ ਨੰਬਰ ਕੱਢੇ ਬਾਪੂ ਜੀ ਦੇ। ਇੱਕ ਤਾਂ ਭਾਣਜੇ ਦਾ ਨੰਬਰ ਸੀ ਭੋਲਾ ਸਿੰਘ ਦਾ, ਹਰ ਗੋਬਿੰਦਗੜ੍ਹ ਮੰਡੀ ਤੋਂ ਸੀ ਵੀਰ, ਉਹਨੂੰ ਫੋਨ ਕੀਤਾ। ਪਹਿਲਾਂ ਤਾਂ ਉੱਥੋਂ ਕੀਤਾ ਰਾਏਕੋਟ, ਉੱਥੋਂ ਹੀ ਭੈਣ ਹੋਣਾ ਨੇ ਜਦੋਂ ਬਾਪੂ ਦਾ ਪਰਸ ਫੋਲਿਆ, ਉਦੋਂ ਤਾਂ ਉਹਨੇ ਮਨਾ ਕਰਤਾ, ਕਹਿੰਦਾ ਜੀ ਵੀ ਮੈਂ ਨਹੀਂ ਆ ਸਕਦਾ, ਇਹਨੂੰ ਜਿੱਥੇ ਹੈਗਾ ਉੱਥੇ ਛੱਡ ਦਿਓ। ਉਸ ਤੋਂ ਬਾਅਦ ਫਿਰ ਜਦੋਂ ਅਸੀਂ ਕੀਤਾ ਫੋਨ, ਚਲੋ ਉਹਨੇ ਵੀਰ ਨੇ ਕਿਹਾ ਬਾਈ ਮਾੜਾ ਹੋਇਆ, ਇੱਥੇ ਬਿਮਾਰ ਹੋ ਗਿਆ, ਚੱਲ ਕੋਈ ਨਾ ਮੈਂ ਆਊਂਗਾ ਤੁਹਾਡੇ ਕੋਲੇ, ਮੈਂ ਮਾਰਦਾ ਗੇੜਾ। ਤੇ ਚਲੋ ਸਾਨੂੰ ਵੀ ਹੋ ਗਿਆ ਤਸੱਲੀ ਹੋ ਗਈ ਵੀ ਚਲੋ ਬਾਪੂ ਦਾ ਕੋਈ ਤਾਂ ਪਤਾ ਲੱਗ ਗਿਆ। ਉਹਨੇ ਸਾਨੂੰ ਇਹ ਦੱਸਤਾ ਸੀ ਵੀ ਬਾਪੂ ਉੱਥੇ ਰਾਏਕੋਟ ਕਿਸੇ ਆਸ਼ਰਮ 'ਚ ਰਹਿੰਦਾ ਸੀ। ਅਸੀਂ ਪੁੱਛਿਆ ਕੋਈ ਨੰਬਰ ਦੇ ਦੇ ਉੱਥੋਂ ਦਾ, ਉਹ ਕਹਿੰਦਾ ਮੇਰੇ ਕੋਲ ਨੰਬਰ ਕੋਈ ਨਹੀਂ ਉਹਨਾਂ ਦਾ। ਬਾਪੂ ਦੇ ਕਿਸੇ ਹੋਰ ਰਿਸ਼ਤੇਦਾਰ ਦਾ ਨੰਬਰ ਦੇ ਦਿਓ, ਕਹਿੰਦੇ ਉਹ ਵੀ ਕੋਈ ਨਹੀਂ ਮੇਰੇ ਕੋਲ। ਚਲੋ ਬਾਪੂ ਜੀ ਦਾ ਇਲਾਜ ਸ਼ੁਰੂ ਹੋ ਗਿਆ। ਉਹ waheguru ਦੀ ਕਿਰਪਾ ਹੋਈ, ਵੀਡੀਓ ਦੇਖ ਕੇ ਭੈਣ ਨੇ, ਜਿਹੜੀ ਭੈਣ ਆਸ਼ਰਮ ਚ ਆਉਂਦੀ ਸੀ, ਜਿਨ੍ਹਾਂ ਦੇ ਕੋਲੇ ਬਾਪੂ ਜੀ ਪਿਛਲੇ ਚਾਰ ਸਾਲਾਂ ਤੋਂ ਰਹਿ ਰਹੇ ਸੀ, ਇਹਨਾਂ ਨੇ ਸਾਨੂੰ ਫੋਨ ਕੀਤਾ ਵੀ ਬਾਪੂ ਜੀ ਸਾਡੇ ਆਸ਼ਰਮ ਦੇ ਵਿੱਚ ਰਹਿੰਦੇ ਸੀ, ਵੀ ਬਾਪੂ ਜੀ ਰਾਮ ਕ੍ਰਿਸ਼ਨ ਸਿੰਘ ਨਾਮ ਆ, ਵੀ ਇਹ ਸਾਡੇ ਬਜ਼ੁਰਗ ਨੇ। ਤੇ ਕੱਲ ਸ਼ਾਮ ਨੂੰ ਫਿਰ ਭੈਣ ਹੁਣੀ ਨਾਲ ਚੰਗਣ ਸਾਹਿਬ ਮਿਲਣ ਆਏ ਇੱਥੇ ਸਾਡੇ ਕੋਲੇ। ਸ਼ਾਇਦ ਬਾਪੂ ਜੀ ਵੀ ਇਹਨਾਂ ਨੂੰ ਉਡੀਕਦੇ ਸੀ। ਜਦੋਂ ਇਹਨਾਂ ਨੂੰ ਮਿਲੇ, ਚਾਹੇ ਆਪਣੇ ਇਸ ਅੱਖਾਂ ਦੇ ਨਾਲ, ਇਸ ਦ੍ਰਿਸ਼ਟੀ ਦੇ ਨਾਲ ਬਾਪੂ ਇਹਨਾਂ ਨੂੰ ਨਹੀਂ ਦੇਖ ਪਾਏ, ਪਰ ਕਿਤੇ ਮਨ ਦੀ ਅੱਖ ਨਾਲ ਪਤਾ ਨਹੀਂ ਕਿਵੇਂ ਮੇਲ ਹੋਏ। ਇਹਨਾਂ ਦੇ ਜਾਣ ਤੋਂ ਅੱਧਾ ਪੌਣਾ ਘੰਟਾ ਬਾਅਦ ਹੀ ਬਾਪੂ ਜੀ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਕੇ। ਤੇ ਉਸ ਤੋਂ ਬਾਅਦ ਅਸੀਂ ਭੈਣ ਹੁਣਾਂ ਨੂੰ ਫੋਨ ਕੀਤਾ, ਭੋਲਾ ਸਿੰਘ ਨੂੰ ਵੀ ਫੋਨ ਕੀਤਾ ਵੀ ਭਾਈ ਬਾਪੂ ਜੀ ਚੜ੍ਹਾਈ ਕਰ ਗਿਆ, ਵੀ ਕੀ ਕਰਨਾ ਵਾ। ਤੇ ਭੋਲਾ ਸਿੰਘ ਜੀ ਤਾਂ ਜਵਾਬ ਦੇ ਗਏ, ਉਹ ਕਹਿੰਦੇ ਜੀ ਵੀ ਮੈਂ ਕੁਛ ਨਹੀਂ ਕਰ ਸਕਦਾ, ਨਾ ਮੈਂ ਆ ਸਕਦਾ, ਵੀ ਤੁਸੀਂ ਇੱਥੇ ਸੰਸਕਾਰ ਕਰ ਦਿਓ। ਪਰ ਧੰਨਵਾਦ ਆ ਬਾਈ ਜੀ ਹੁਣਾਂ ਦਾ, ਭੈਣ ਜੀ ਹੁਣਾਂ ਦਾ, ਇਹ ਕਹਿੰਦੇ ਨਹੀਂ ਸਾਡੇ ਬਜ਼ੁਰਗ ਨੇ, ਸਾਡੇ ਕੋਲੇ ਚਾਰ ਸਾਲ ਰਹੇ ਨੇ, ਸਾਡੇ ਪਰਿਵਾਰ ਦੇ ਮੈਂਬਰ ਨੇ, ਇਹਨਾਂ ਕੋਲੇ ਪੰਦਰਾਂ ਕੁ ਮੈਂਬਰ ਰਹਿੰਦੇ ਨੇ ਟੋਟਲ ਹੋਰ ਉੱਥੇ। ਤੇ ਇਹ ਇਹਨਾਂ ਦਾ ਜਿਹੜਾ ਅੰਤਮ ਸੰਸਕਾਰ ਆ ਉੱਥੇ ਰਾਏਕੋਟ ਸ਼ਮਸ਼ਾਨ ਘਾਟ ਦੇ ਵਿੱਚ ਲਿਜਾ ਕੇ ਉੱਥੇ ਕਰਨਗੇ। ਬਾਪੂ ਜੀ ਦਾ ਇਸ਼ਨਾਨ ਪਾਣੀ ਕਰਾ ਕੇ ਅਸੀਂ ਹੁਣ ਬਾਪੂ ਜੀ ਨੂੰ ਬਾਪੂ ਜੀ ਦੇ ਉਸ ਘਰ ਭੇਜਣ ਲੱਗੇ ਆ ਜਿੱਥੇ ਬਾਪੂ ਜੀ ਪਿਛਲੇ ਚਾਰ ਸਾਲਾਂ ਤੋਂ ਰਹਿ ਰਹੇ ਸੀ। ਪਰ ਜਿਹੜਾ ਸਾਡੇ ਨਾਲ ਬਾਪੂ ਜੀ ਦਾ ਇਹਨਾਂ ਚਾਰ ਪਹਿਰਾਂ ਦਾ ਰਿਸ਼ਤੇਦਾਰੀ ਸੀ, ਸਾਥ ਸੀ, ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ। ਸੱਚੇ ਪਾਤਸ਼ਾਹ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਸਾਤੋਂ ਵੀ ਕੋਈ ਜਾਣੇ ਅਣਜਾਣੇ ਕੋਈ ਭੁੱਲ ਹੋ ਗਈ ਹੋਵੇ, ਸੱਚੇ ਪਾਤਸ਼ਾਹ ਮਹਾਰਾਜ ਜੀ ਮਾਫ ਕਰਨ। ਤੇ ਸੰਗਤ ਨੂੰ ਵੀ ਬੇਨਤੀ ਆ, ਅਰਦਾਸ ਕਰਿਓ ਬਾਪੂ ਰਾਮ ਕ੍ਰਿਸ਼ਨ ਸਿੰਘ ਜੀ ਵਾਸਤੇ, ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦੇ ਉਹ ਆਖਰੀ ਪਲ ਇੱਥੇ supneya da ghar 'ਚ ਬਤੀਤ ਕੀਤੇ ਤੇ ਅਗਲਾ ਸਫ਼ਰ ਵੀ ਇਹਨਾਂ ਦਾ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬਤੀਤ ਹੋ। ਬਾਕੀ ਤੁਸੀਂ ਸਰ ਕੁਝ ਕਹਿਣਾ ਚਾਹੁੰਦੇ ਚੰਗਣਾ ਸਾਹਿਬ? ਸ਼ੁਕਰੀਆ ਇਹਨਾਂ ਦਾ ਬਹੁਤ ਜ਼ਿਆਦਾ ਬਾਈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਰਾਮ ਕ੍ਰਿਸ਼ਨ ਸਿੰਘ ਜੀ, ਜਿਨ੍ਹਾਂ ਬਾਰੇ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ gurpreet singh ਜੀ ਉਹਨਾਂ ਨੇ ਪੂਰੀ ਤਰ੍ਹਾਂ ਵਿਸਥਾਰ ਨਾਲ ਦੱਸ ਦਿੱਤਾ। ਆਪਣੇ ਜ਼ਿੰਦਗੀ ਦੇ ਆਖਰੀ ਪਹਿਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ supneya da ghar hasanpur ਵਿਖੇ ਆਪਣੇ ਬਿਤਾਏ। ਵੀਰ gurpreet singh ਜੀ ਅਤੇ ਇਹਨਾਂ ਸਾਰੀ ਟੀਮ ਨੇ ਇਹਨਾਂ ਦੀ ਪੂਰੀ ਸੇਵਾ ਕੀਤੀ, ਪੂਰਾ ਡਾਕਟਰੀ ਇਲਾਜ ਕਰਾਇਆ, ਪਰ ਫਿਰ ਵੀ ਜਦੋਂ ਸਵਾਸਾਂ ਦੀ ਪੂੰਜੀ ਪੂਰੀ ਹੋ ਗਈ ਤੇ ਫਿਰ ਤਾਂ ਕਿਸੇ ਦਾ ਵੀ ਵਾਹ ਨਹੀਂ ਚੱਲਦਾ, ਕਿਸੇ ਦੀ ਪੇਸ਼ ਨਹੀਂ ਜਾਂਦੀ। ਸੋ ਵੀਰ ਜੀ ਉਹਨਾਂ ਨੇ ਪੂਰੀ ਆਪਣੇ ਵੱਲੋਂ ਤਨਦੇਹੀ ਨਾਲ, ਜ਼ਿੰਮੇਵਾਰੀ ਨਾਲ ਇਹ ਸੇਵਾ ਨਿਭਾਈ ਆ ਤੇ ਹੁਣ ਇਸ ਵਕਤ ਇਸ਼ਨਾਨ ਕਰਾ ਕੇ ਇਹਨਾਂ ਦੀ ਪੂਰੀ ਤਿਆਰੀ ਕਰਕੇ ਆਪਣੇ ਵੱਲੋਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਹੁਣ ਉਹ ਰਾਏਕੋਟ ਵਾਸਤੇ ਰਵਾਨਾ ਕਰਨ ਵਾਸਤੇ ਤਿਆਰ ਨੇ। ਮੈਂ ਨਿਸ਼ਕਾਮ ਸੇਵਾ ਬਿਰਧ ਆਸ਼ਰਮ ਵੱਲੋਂ ਅਤੇ ਮੀਰੀ ਪੀਰੀ ਮਾਲਵਾ ਢਾਡੀ ਸਭਾ ਵੱਲੋਂ ਮੈਂ ਸਰਦਾਰ gurpreet singh ਜੀ ਅਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਇਹ ਸਾਰੀ ਟੀਮ, ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਰਦਾਸ ਕਰਦਾ ਹਾਂ ਗੁਰੂ ਮਹਾਰਾਜ ਇਹਨਾਂ ਨੂੰ ਇਸ ਤਰ੍ਹਾਂ ਹੋਰ ਵੀ ਸੇਵਾ ਕਰਨ ਦਾ ਬਲ, ਉਤਸ਼ਾਹ, ਚਾਉ, ਬਲ ਬਲ ਬਖਸ਼ਣ। ਜਿਹੜੇ ਵੀ ਇੱਥੇ ਕੋਈ ਦੁਖੀ ਲੋਕ ਹੁੰਦੇ ਨੇ, ਉਹ ਇੱਥੋਂ ਰਾਜ਼ੀ ਹੋ ਕੇ ਜਾਣ, ਤੰਦਰੁਸਤੀ ਹੋ ਕੇ ਜਾਣ ਤੇ gurpreet singh ਦੀ ਸੇਵਾ ਵਾਹਿਗੁਰੂ ਸਫਲੀ ਕਰਨ ਤੇ ਇਸ ਸੰਸਥਾ ਨੂੰ ਹਮੇਸ਼ਾ ਵਾਸਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਇੱਕ ਬਾਪੂ ਜੀ ਦੇ ਕੋਲੋਂ ਭੈਣੇ ਸਮਾਨ ਸੀਗਾ, ਘੜੀ ਸੀ ਬਾਪੂ ਜੀ ਦੀ, ਕੋਈ ਪਰਸ ਦੇ ਵਿੱਚ ਪੈਸੇ ਕਿੰਨੇ ਸੀ? ਇੱਕ ਹਜ਼ਾਰ ਨੱਬੇ ਰੁਪਏ ਸੀ ਭੈਣੇ, ਤੇ ਬਾਪੂ ਜੀ ਦਾ ਆਧਾਰ ਕਾਰਡ, ਬੈਂਕ ਦੀ ਕਾਪੀ ਸੀ, ਹਨਾ। ਇਹ ਤੁਸੀਂ ਰੱਖ ਲਓ ਆਪਣੇ ਕੋਲ। ਜੀ ਨਿਸ਼ਾਨ ਸਿੰਘ ਜੀ ਹੁਣ ਅਰਦਾਸ ਕਰਨਗੇ, ਸਾਰੇ ਜਾਣੇ ਧਿਆਨ ਦਿਓ ਜੀ, ਸਿਰ ਢੱਕ ਲਿਓ ਮੇਰੇ ਵੀਰ ਜੇ ਕੋਈ ਖੜਾ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ Waheguru waheguru.
waheguru.
ਇਹ waheguru ਆਪ ਜੀ ਦੇ ਹਜ਼ੂਰ ਮਨੁੱਖਤਾ ਦੀ ਸੇਵਾ ਸੋਸਾਇਟੀ ਪਰਿਵਾਰ ਦੇ ਪਰਿਵਾਰਕ ਮੈਂਬਰ ਬਾਪੂ ਰਾਮ ਕ੍ਰਿਸ਼ਨ ਸਿੰਘ ਜੀ ਆਪ ਜੀ ਦੇ ਵਾਸਾਂ ਦੀ ਪੂੰਝ ਦਿੱਤੀ ਹੋਈ ਪੂੰਜੀ ਨੂੰ ਪੂਰੀ ਕਰਦੇ ਹੋਏ ਪੂਰੀ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਆਣ ਬਿਰਾਜੇ ਹਨ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ ਅਤੇ ਪਿਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਸਰਬੱਤ ਦੇ ਕਾਰਜ ਰਾਸ ਕਰਨੇ। ਹੁਣ ਉਹਨਾਂ ਦੇ ਅੰਤਮ ਸੰਸਕਾਰ ਪਿੰਡ ਰਾਏਕੋਟ ਵਿਖੇ ਕੀਤੇ ਜਾਣਗੇ। ਉਹਨਾਂ ਦੇ ਸ- ਸੰਗਤਾਂ ਉਹਨਾਂ ਨੂੰ ਲੈ ਕੇ ਜਾਣ ਲਈ ਤਿਆਰ ਹਨ। ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ।
ਨਾਨਕ ਨਾਮ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।